ਡਿਜ਼ਾਈਨ ਦੇਖੋ ਆਇਲ ਦੇ।
ਸਾਡੇ ਦੋਨਾਂ ਦੀ ਗੱਲ ਹੈ, ਤੁਸੀਂ ਨਾ ਬੋਲੋ।
ਓਏ, ਤੁਹਾਡੇ ਦੋਨਾਂ ਦੀ ਕਿਹੜੀ ਗੱਲ ਹੋ ਗਈ? ਸਰ ਹੋ ਗਿਆ ਜੀ, ਦੇਖੋ।
Ram Siya Ram Siya Ram Jai Jai Ram Ram Siya Ram.
Hello friends, welcome back to my vlog. मैं आपका दोस्त भीष्म शर्मा। होप सब ठीक हो गए, मजे में हो गए, तंदुरुस्त हो गए। ਸੋ ਗਾਇਸ, ਟਾਈਮ ਉਹੀ ਸੇਮ ਸਾਢੇ ਨੌ ਹੋ ਚੁੱਕੇ ਨੇ ਤੇ ਹੁਣ ਆਪਾਂ ਨਹਾਉਂਦੇ ਆ। ਨਹਾ ਕੇ ਅੱਜ ਆਪਾਂ ਚੱਲਦੇ ਆ, ਦੇਖਦੇ ਆ ਬਾਜ਼ਾਰ ਦਾ ਕੀ ਮਾਹੌਲ ਹੈ। ਅੱਜ ਐਲ ਈ ਡੀ ਵੀ ਲੱਗੀ ਹੋਈ ਹੈ ਆਪਣੇ ਉੱਥੇ। ਅੱਜ ਲਾਈਵ ਚੱਲੂਗਾ ਪ੍ਰੋਗਰਾਮ ਜਿਹੜਾ ਅਯੋਧਿਆ ਦੇ ਵਿੱਚ ਅੱਜ ਪ੍ਰਾਣ ਪ੍ਰਤਿਸ਼ਠਾ ਹੋਣੀ ਹੈ ਰਾਮ ਜੀ ਦੇ ਮੰਦਿਰ ਦੀ, ਤੇ ਉਹਦਾ ਮਾਹੌਲ ਵੀ ਦੇਖਾਂਗੇ, ਕਿਆ ਤਿਆਰੀਆਂ ਹੋ ਰਹੀਆਂ। ਤੇ ਇੱਕ ਆਪਾਂ ਟਾਇਰ ਦਾ ਪਤਾ ਕਰਕੇ ਆਈਏ। ਅੱਜ ਕੱਲ੍ਹ ਗਿਆ ਸੀ, ਕੱਲ੍ਹ ਸੰਡੇ ਕਰਕੇ ਮਾਰਕੀਟ ਬੰਦ ਸੀਗੀ ਤੇ ਸ਼ੋਪਾਂ ਬੰਦ ਸੀਗੀਆਂ, ਤੇ ਅੱਜ ਹੁਣ ਟਾਇਰ ਟੂਰ ਦਾ ਪਤਾ ਕਰਕੇ ਆਉਂਦੇ ਆ, ਫਿਰ ਦੇਖਦੇ ਆ ਗਾਇਸ। ਅੱਜ ਆਪਾਂ ਟਾਇਰ ਵੀ ਪਵਾਵਾਂਗੇ ਕਾਰ ਦੇ ਵਿੱਚ। ਪਹਿਲਾਂ ਆਪਾਂ ਹੁਣ ਉੱਠਦੇ ਆ, ਪਾਣੀ ਆਪਣਾ ਭਰ ਚੁੱਕੇ ਆ, ਨਹਾ ਕੇ ਹੁਣੇ ਆਪਾਂ ਰੈਡੀ, ਠੀਕ ਹੈ ਜੀ। ਸੋ ਗਾਇਸ, ਹੁਣ ਆਪਾਂ ਚੱਲਦੇ ਆ ਜੀ ਬਾਜ਼ਾਰ 'ਚ ਕੰਮ ਕਰਨ ਵਾਸਤੇ ਆਪਦੇ। ਆਹ ਦੇਖੋ, ਮੈਡਮ ਸਵੇਰੇ ਸਵੇਰੇ ਲੱਗ ਗਈ ਕੱਪੜੇ ਧੋਣ ਵਾਸਤੇ। ਚੰਗਾ ਵੀ, ਬਾਏ। ਲੋ ਜੀ ਗਾਇਸ, ਲੰਗਰ ਚੱਲੀ ਜਾਂਦੇ ਆ ਦੇਖੋ ਅੱਜ, ਤੇ ਸਾਰੀ ਰੋਡ ਤੇ ਗਾਇਸ ਝੰਡੇ ਲੱਗੇ ਹੋਏ ਨੇ। ਦੇਖੋ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਭਜਨ ਵੀ ਚੱਲੀ ਜਾਂਦੇ ਨੇ। ਹਰ ਸ਼ੋਪ ਨੇ ਆਪਦੇ ਬਾਹਰ ਮੂਹਰੇ ਝੰਡੇ ਲਾਏ ਹੋਏ ਆ। ਉਹ ਦੇਖੋ, ਤੁਸੀਂ ਦੇਖ ਸਕਦੇ ਹੋ, ਰੌਣਕ ਮੇਲਾ ਪੂਰਾ ਹੋਇਆ ਬਾਜ਼ਾਰ ਦੇ ਵਿੱਚ। ਆਹ ਦੇਖੋ, ਲੱਗੇ ਹੋਏ ਆ ਨਾ ਝੰਡੇ, ਤੇ ਲੰਗਰ ਚੱਲੀ ਜਾਂਦੇ ਨੇ, ਲੋਕ ਲੰਗਰਾਂ ਦੀ ਤਿਆਰੀ ਵੀ ਕਰੀ ਜਾਂਦੇ ਆ। ਉਹ ਦੇਖੋ, ਲੰਗਰ ਸੈਟਿੰਗ ਚੱਲੀ ਜਾਂਦੀ ਆ। ਮਤਲਬ ਮਜ਼ਾ ਹੀ ਜਾਂਦਾ ਬਾਜ਼ਾਰ ਚ ਅੱਜ। ਤੇ ਟਾਇਰ ਦਾ ਆਪਾਂ ਪਤਾ ਕਰ ਲਿਆ, ਹੁਣ ਆਪਾਂ ਗੱਡੀ ਚੱਕਦੇ ਆ ਘਰੇ ਜਾ ਕੇ ਤੇ ਟਾਇਰ ਪਵਾਉਂਦੇ ਆ ਗੱਡੀ 'ਚ। ਜੈ ਸ਼੍ਰੀ ਰਾਮ। ਲੋ ਗਾਇਜ਼, ਆਪਾਂ ਪਹੁੰਚ ਗਏ ਅਪੋਲੋ ਟਾਇਰ ਵਾਲਿਆਂ ਦੇ, ਇਹਨਾਂ ਤੋਂ ਪਵਾ ਰਹੇ ਆਪਾਂ ਟਾਇਰ। ਭਾਜੀ ਨਾਲ ਗੱਲ ਕਰਕੇ ਗਿਆ ਸੀਗਾ ਮੈਂ, ਮੂਰਲੇ ਦੋਨੇ ਟਾਇਰ ਆਪਾਂ ਚੇਂਜ ਕਰਾ ਲੈਣੇ ਆ ਹੁਣ ਇਹ। ਤੇ ਜਿਹੜਾ ਆਹ ਟਾਇਰ ਆ, ਇਹਨੂੰ ਆਪਾਂ ਸਟਿੱਪਣੀ 'ਚ ਪਾ ਲਾਂਗੇ, ਤੇ ਸਟਿੱਪਣੀ ਦਾ ਟਾਇਰ ਵੀ ਫੁੱਲਿਆ ਹੋਇਆ, ਤੇ ਉਹ ਪਰਲਾ ਟਾਇਰ ਤਾਂ ਬਿਲਕੁਲ ਗਿਆ ਹੋਇਆ। ਟਾਇਰ ਪਵਾਉਂਦੇ ਆ ਅੱਜ ਇਹਨਾਂ ਤੋਂ, ਅਪੋਲੋ ਵਾਲਿਆਂ ਤੋਂ। ਡਿਜ਼ਾਈਨ ਦੇਖੋ ਆਇਲ ਦੇ। ਇਸ ਹੁਣ ਆਪਣੇ ਟਾਇਰ ਖੁੱਲਣਗੇ, ਪੈਣ ਲੱਗੀ ਕਾਰਵਾਈ। ਅੱਜ ਤਾਂ ਗਾਇਸ ਸਟੇਡੀਅਮ ਦੇ ਵਿੱਚ ਵੀ ਪਰੇਡ ਜੀ ਹੋਈ ਜਾਂਦੀ ਹੈ ਬੱਚਿਆਂ ਦੀ, ਸਕੂਲੀ ਬੱਚੇ ਆਏ ਹੋਏ ਆ। ਗੱਡੀ ਆਪਾਂ ਇੱਧਰ ਸਾਈਡ ਤੇ ਲਾਤੀ, ਪਹਿਲਾਂ ਇੱਥੇ ਖੜੀ ਸੀਗੀ, ਹੁਣ ਅੰਦਰ ਅੰਦਰ ਵਾੜਤੀ ਐ ਨਾ। ਫਿਰ ਕਈ ਵਾਰ ਫਿਰ ਮੁਲਾਜ਼ਮ ਆਪਦਾ ਕੰਮ ਕਰਨ ਆ ਜਾਂਦੇ ਆ, ਚੈੱਕ ਕਰਨ ਆ ਜਾਂਦੇ, ਤਾਂ ਕਰਕੇ ਬਾਈ ਨੇ ਚੱਕਤੀ। ਦੇਖੋ, ਜੈਕ ਲਾਤਾ ਗੱਡੀ ਦਾ, ਉਹ ਚੱਕਤੀ।
ਸੋ ਗਾਇਸ, ਕਿੱਡਾ ਟਾਇਰ ਪਿਆ ਹੋਏ ਫਰੰਟ ਤੇ, ਦੇਖ ਰਹੇ ਹੋ ਕਿੱਡਾ ਵੱਡਾ ਕਰੀ ਜਾਂਦਾ ਬਾਈ ਨੇ ਟਾਇਰ ਲਾ ਲਏ ਅੰਦਰ, ਬਾਈ ਫਿਟਿੰਗ ਕਰੀ ਜਾਂਦਾ ਹੁਣ। ਪਹਿਲਾਂ ਉਹ ਗੱਡੀ ਦੀ ਫਿਟਿੰਗ ਕਰੀ ਜਾਂਦੇ ਆ ਇਹਦੇ ਗੱਡੀ ਦੇ, ਫਿਰ ਇਸ ਤੋਂ ਮੇਰਾ ਨੰਬਰ ਆਊਗਾ ਤੇ ਤੁਹਾਨੂੰ ਦਿਖਾਵਾਂਗੇ ਕਿਵੇਂ ਫਿੱਟ ਕਰਦੇ ਆ ਟਾਇਰ। ਉਹ ਗੱਡੀਆਂ ਵੀ ਆਪਣੀਆਂ ਸਟਿੱਪਣੀਆਂ ਸਾਹਮਣੇ ਉਹ ਪਈਆਂ ਦੋ ਸਟਿੱਪਣੀਆਂ ਕਹੀਆਂ ਨਾ, ਸੌਰੀ ਟਾਇਰ। ਹਾਂ ਦੇਖੋ ਕਿੱਡੇ ਸੋਹਣੇ ਸੋਹਣੇ ਡਿਜ਼ਾਈਨ ਪਏ ਆ ਇੱਥੇ, ਅਲੋਇਲ ਵੀਲ ਘੈਂਟ ਆ। ਲੋ ਜੀ, ਆਪਣਾ ਟਾਇਰ ਪੈ ਰਿਹਾ ਗਾਇਸ ਹੁਣ।
ਬਾਹਰੋਂ ਹੀ ਪਾ ਰਿਹਾ, ਸਹੀ ਨਹੀਂ ਪੈ ਰਹੀ, ਸਹੀ ਨਹੀਂ ਪੈ ਰਹੀ।
ਹੈ। ਇੱਕ ਮਿੰਟ ਖੜਾ।
ਹਾਂ ਦੇਖੋ, ਇਹ ਸਟਿੱਪਣੀ ਵਾਲਾ ਕਿਵੇਂ ਫਟਿਆ ਪਿਆ ਸਾਰਾ, ਦੇਖੋ।
ਟਾਇਰ ਤਾਂ ਟੇਢਾ ਹੀ ਹੋਊਗਾ।
ਕੌਣ ਟੇਢਾ ਰਹੂਗਾ? ਬਸ ਇੱਥੇ ਕਸੀ ਜਾਊਗੀ, ਆ ਦੇਖ ਲੈ, ਸਿੱਧਾ ਹੋ ਜਾਊਗਾ ਇੱਥੇ। ਇਹ ਨਹੀਂ ਲਾਉਣਾ,
ਇਹ ਲੱਗੂਗਾ ਯਾਰ,
ਉਹ ਨਹੀਂ ਲਾਉਣਾ।
ਮੈਨੂੰ ਪਤਾ ਟਾਇਰ ਤਾਂ ਉਧਰੋਂ ਹੋਊਗਾ, ਟੇਢਾ ਹੋਊਗਾ।
ਉਹ ਨਹੀਂ ਹੁੰਦਾ ਭਰਾਵਾ।
ਆ ਨਾਲ ਹੀ ਘੁੰਮ ਜਾਂਦੀ ਆ।
ਥੱਲੋਂ ਬ੍ਰੇਕ ਲਾ ਲਾ।
ਲੋ ਜੀ, ਦੇਖੋ ਗਾਇਸ, ਆਪਣੇ ਆਹ ਟਾਇਰ ਪੈਣਗੇ ਦੋਨੇ ਨਵੇਂ।
ਹੋਰ ਕੀ ਕਰੀ ਜਾਂਦਾ ਓਏ, ਦੇਖੀ।
ਪਹਿਲਾਂ ਪੁਰਾਣਾ ਵੇਟ ਪੱਟ ਲਾ ਸਾਰਾ।
ਇੱਕ ਹੀ ਲੱਗਿਆ,
ਪਰਲੇ ਪਾਸੇ ਵੀ ਦੇਖ ਲਾ।
ਇੱਕ ਹੀ ਲੱਗਿਆ।
ਉਹ ਯਾਰ, ਪਰਲੇ ਪਾਸੇ ਦੇਖ ਲੈ ਮੈਂ ਕਿਹਾ।
ਲੋ ਜੀ,
ਉਹ ਯਾਰ ਗੱਡੀ।
ਲੋ ਗਾਇਸ, ਹੁਣ ਟਾਇਰ ਫਿੱਟ ਹੋਣਗੇ, ਟਾਇਰ ਫਿੱਟ ਕਰਾ ਕੇ ਫਿਰ ਆਪਾਂ ਚੱਲਦੇ ਆਂ ਬੰਦੇ ਕੋਲੇ, ਉਦੋਂ ਗੱਡੀ ਖੜਾ ਕੇ ਆਨੇ ਅੱਜ। ਲੋ ਗਾਇਸ, ਟਾਇਰ ਆਪਾਂ ਪਵਾ ਲਏ ਤੇ ਆਏ ਸੀ ਆਪਾਂ ਨੂੰ ਬਾਈ ਜੀ ਕੋਲੇ ਇੱਥੇ ਤਿਰੰਗਾ ਗਰਾਜ ਦੇ। ਵੀਰਾ ਹੈ ਨਹੀਂਗਾ, ਵੀਰੇ ਨੇ ਕੀਤਾ ਫੋਨ ਤੇ ਦੋ ਵੱਜ ਚੁੱਕਿਆ, ਸਵੇਰ ਦਾ ਕੁਝ ਖਾਧਾ ਨਹੀਂ, ਭੁੱਖ ਲੱਗੀ ਜਾਂਦੀ ਹੈ ਪੂਰੀ। ਬਾਈ ਆਂਦਾ ਫਿਰ ਬਾਈ ਨੂੰ ਦਿਖਾਉਂਦੇ ਹਾਂ। ਵੈਸੇ ਟਾਇਰ ਪਵਾਉਣ ਵਾਲੀ ਗੱਡੀ ਦਾ ਬਹੁਤ ਫਰਕ ਪੈ ਗਿਆ ਬਾਈ, ਮੈਨੂੰ ਪਤਾ ਲੱਗਿਆ ਗੱਡੀ ਚਲਾਉਣ ਲੱਗੇ ਨਜ਼ਾਰਾ ਆਇਆ ਯਾਰ। ਹੁਣ ਬਾਈ ਆਂਦਾ, ਬਾਈ ਨੂੰ ਬਾਕੀ ਜਿਹੜਾ ਕੰਮ ਰਹਿ ਗਿਆ ਉਹ ਬਾਈ ਕਰੂਗਾ, ਮੈਨੂੰ ਸਿੱਪੂ ਲੈ ਜਾਊਗਾ, ਗੱਡੀ ਬਾਈ ਦਊਗਾ, ਬਾਈ ਆਪਾਂ ਨੂੰ ਦਊਗਾ ਗੱਡੀ ਕੱਲ ਨੂੰ, ਆਪਾਂ ਗੱਡੀ ਖੜਾ ਜਾਂਗੇ ਬਾਈ ਕੋਲੇ। ਗਾਇਸ, ਇੱਥੇ ਲੰਗਰ ਚੱਲੀ ਜਾਂਦੇ ਆ, ਦੇਖੋ ਸਿੱਪੂ ਗਿਆ ਬ੍ਰੈਡ ਲੈਣ ਵਾਸਤੇ, ਕਹਿੰਦਾ ਮੈਂ ਬ੍ਰੈਡ ਲੈ ਕੇ ਆਉਣਾ, ਕਹਿੰਦਾ ਬ੍ਰੈਡ ਖਾਂਦੇ ਆ ਆਪਾਂ। ਗੱਡੀ ਆਪਾਂ ਖੜਾਏ, ਸਿੱਪੂ ਮੈਨੂੰ ਲੈਣ ਆ ਗਿਆ ਸੀਗਾ, ਮੈਨੂੰ ਘਰੇ ਚੱਲਦੇ ਆ, ਉਹ ਬ੍ਰੈਡ ਲੈ ਕੇ ਆਈ ਜਾਂਦਾ। ਸਾਡਾ ਬੰਦਾ ਬੜਾ ਘੈਂਟ ਆ ਇਹ। ਜੈ ਗਾਇਸ, ਘਰੇ ਆਪਾਂ ਆ ਗਏ ਤੇ ਹੁਣੇ ਪਹੁੰਚੇ ਜਸਟ, ਤੇ ਗੱਡੀ ਆਪਣੀ ਮਿਲੂ ਆਪਾਂ ਨੂੰ ਕੱਲ ਨੂੰ, ਤੇ ਬਾਈ ਜਮਾ ਟਿਸ਼ਨ ਪਿਸ਼ਨ ਕਰਕੇ ਦੇ ਦੂਗਾ ਗੱਡੀ ਨੂੰ, ਤੇ ਮੈਂ ਖੜਾਇਆ ਗੱਡੀ।
ਗਾਇਜ਼, ਆਪਾਂ ਹੋ ਗਏ ਹਾਂ ਜੀ ਰੈਡੀ ਤੇ ਹੁਣ ਆਪਾਂ ਚੱਲਦੇ ਹਾਂ ਮੰਦਿਰ। ਤੇ ਅੱਜ ਮੰਦਿਰ 'ਚ ਪ੍ਰੋਗਰਾਮ ਹੈ, ਨਾਲੇ ਲੰਗਰ ਵਗੈਰਾ, ਨਾਲੇ ਸੁੰਦਰਕਾਂਡ ਦਾ ਪਾਠ ਹੈ ਤੇ ਕੀਰਤਨ ਹੋਏਗਾ ਉੱਥੇ। ਸਾਰੇ ਜਾਣੇ ਪਹੁੰਚੇ ਆ ਤੇ ਆਪਾਂ ਚੱਲਦੇ ਹਾਂ। ਮੰਮੀ ਚਲੇ ਗਏ, ਪਲਵੀ ਦੀਦੀ ਵੀ ਆ ਰਹੇ ਨੇ, ਮੈਂ ਵੀ ਚੱਲਦੀ ਹਾਂ ਹੁਣ। ਤੁਹਾਨੂੰ ਵੀ ਦਿਖਾਉਂਦੇ ਹਾਂ ਉੱਥੇ ਜਾ ਕੇ ਮੰਦਿਰ ਦੀਆਂ ਅੱਜ ਰੌਣਕਾਂ। ਵਧਾਈ ਬਾਜੇ ਰੰਗ ਮਹਿਲ ਮੇ, ਵਧਾਈ ਬਾਜੇ ਰੰਗ ਮਹਿਲ ਮੇ, ਨਾਲ ਲੈ ਆਏ ਰੰਗ ਮਹਿਲ ਮੇ ਘੁੰਗਰੂ ਮੀਰਾ ਬਾਈ ਨਾਚੇ।
ਹਾਂ ਵੀ ਬਰਥਡੇ ਬੁਆਏ।
ਚਲਾ ਗਿਆ ਵੱਡੇ ਕੱਲ ਸੀ।
ਕਿੰਨੇ ਕਿੰਨੇ ਵਜੇ ਗਏ ਫਿਰ ਤੇਰੇ ਫਰੈਂਡਸ ਉੱਤੇ?
ਮੈਂ ਸੱਤ ਕੁ ਵਜੇ ਸਾਰੇ ਚਲੇ ਗਏ ਸੀ।
ਹੈ?
ਸੱਤ ਵਜੇ ਚਲੇ ਗਏ।
ਸੱਤ ਵਜੇ ਚਲੇ ਗਏ।
ਹਮ।
ਕਿਵੇਂ ਰਿਹਾ ਬਰਥਡੇ ਫਿਰ ਤੇਰਾ?
ਵਧੀਆ।
ਨਹੀਂ ਦੇਖਿਆ ਦਾ, ਉਹ ਦੇਖਣਾ ਮੈਂ ਬਹਿ ਕੇ ਹੁਣ।
ਫਿਰ ਤੁਸੀਂ ਬੀਜੀ ਸੀ ਨਾ ਅੱਜ, ਫਿਰ ਉੱਥੇ ਸੁੰਦਰਕਾਂਡ ਦਾ ਪਾਠ ਸੀ ਆਪਣੇ ਗੁਆਂਢ 'ਚ, ਉੱਥੇ ਗਏ ਵੇ ਸੀ।
ਹੂੰ।
ਮੈਂ ਘਰ ਨਾਲ ਗਿਆ ਹੋਇਆ ਸੀ।
ਬਹੁਤ ਵਧੀਆ ਪਾਠ ਹੋਇਆ, ਫਿਰ ਕੀਰਤਨ ਹੋਇਆ, ਫਿਰ ਭੰਡਾਰਾ ਹੋਇਆ।
ਹਾਂ,
ਬਹੁਤ ਵਧੀਆ ਐਨ ਹੋਇਆ।
ਟਾਈਮ ਹੋ ਗਿਆ ਜੀ ਆਪਣੇ, ਛੇ ਵੱਜ ਚੁੱਕੇ ਆ ਤੇ ਰਾਖੀ ਹੁਣ ਦੀਵੇ ਭਿਉਗੀ।
ਪਿਓ ਤੇ।
ਭਿਓ ਤੇ ਆਹ ਦੇਖੋ ਦੀਵੇ ਭਿਓ ਤੇ। ਕਿੰਨੇ ਭਿਓਏ ਆ? ਗਿਆਰਾਂ।
ਨਹੀਂ, ਵੱਧ ਗਿਆ।
ਦੇਖਣ ਨੂੰ ਤਾਂ ਵੱਧ ਲੱਗਦੇ ਨਹੀਂ। ਗਿਣੋ ਗਾਇਸ ਕਿੰਨੇ ਆ?
ਹੈ ਵੀ ਹੈ।
ਤਿੰਨ ਤੇ ਛੇ ਤੇ ਨੌ, ਤਿੰਨ ਬਾਰਾਂ,
ਕਿੰਨੇ? ਤੇ ਇੱਕ ਤੇਰਾਂ।
ਇੱਕ ਤੇਰਾਂ। ਚਲੋ
ਦੋ ਮੰਦਰ ਚਲਾ ਕੇ ਆਵਾਂਗੇ ਤੇ ਇੱਕ ਦੋ ਮੰਦਰ ਚਲਾ ਕੇ ਆਵਾਂਗੇ, ਗਿਆਰਾਂ ਦੀਵੇ ਘਰੇ ਲਾਵਾਂਗੇ।
ਦੋ ਮੰਦਰ ਚ ਤੇ ਗਿਆਰਾਂ ਘਰੇ। Okay, good good good, keep it up. ਇਹਦੀਆਂ ਸਹੇਲੀਆਂ ਬਹਿ ਗਈਆਂ ਬਾਹਰ ਧੂਣੀ ਲਾ ਕੇ। ਉਹ ਦੇਖੋ ਦੀਂਦਾ ਤੁਹਾਨੂੰ ਇੱਥੋਂ ਦੇ ਦਿਖਾਵਾਂ, ਆ ਦੇਖੋ, ਉਹ ਦੇਖੋ ਦੀਂਦਾ ਪੱਕਾ ਅੱਡਾ ਬਣਿਆ ਹੋਇਆ ਇਹਨਾਂ ਦਾ। ਇਹ ਧੂਣੀ ਲਾ ਕੇ ਇੱਥੇ ਬਹਿ ਜਾਂਦੇ, ਵਧੀਆ, ਨਾਲੇ ਟਾਈਮ ਪਾਸ ਹੁੰਦਾ, ਨਾਲੇ ਗੱਲਾਂ ਬਾਤਾਂ ਵੱਜਦੀਆਂ, ਨਾਲੇ ਅੱਗ ਦੀ ਅੱਗ ਸੇਕੀ ਜਾਂਦੀ ਹੈ।
ਚੰਗਾ ਚਲ ਗਿਆ।
ਹੈਂ, ਕੀ ਹੋ ਗਿਆ?
ਨਹੀਂ, ਸਾਡੇ ਦੋਨਾਂ ਦੀ ਗੱਲ ਹੈ, ਤੁਸੀਂ ਨਾ ਪੁੱਛੋ।
ਓਏ, ਤੁਹਾਡੇ ਦੋਨਾਂ ਦੀ ਕਿਹੜੀ ਗੱਲ ਹੋ ਗਈ?
ਆਂਟੀ ਕਹਿ ਦਾਦੀ ਮਾਂ।
ਹੈਂ,
ਸਾਡੀ ਸੀਗੀ ਕੋਈ ਗੱਲ।
ਨਾ, ਅਸੀਂ ਨਹੀਂ ਦੱਸਣੀ।
ਦੱਸ ਬਈ, ਕਿਉਂ ਨਹੀਂ ਦੱਸਣੀ? ਮੈਨੂੰ ਤਾਂ ਦੱਸ ਦੇ ਫਿਰ।
ਨਾ।
ਅਸੀਂ ਤਾਂ ਸੋਚਦੇ ਸੀ, ਅਸੀਂ ਵਿਆਹ ਬਾਰੇ ਗੱਲ ਕਰ ਰਹੇ ਸੀਗੇ ਕੋਈ।
ਹਾਂ, ਅਸੀਂ ਵਿਆਹ ਬਾਰੇ ਗੱਲ ਕਰ ਰਹੇ ਸੀ।
ਵਿਸ਼ਨੂੰ ਦੇ ਵਿਆਹ ਬਾਰੇ?
ਨਾ ਨਾ, ਵਿਸ਼ਨੂੰ ਦਾ, ਵਿਸ਼ਨੂੰ ਨੇ ਤਾਂ ਹਲੇ ਪੜ੍ਹਨਾ ਲਿਖਣਾ, ਵੱਡਾ ਅਫਸਰ ਬਣਨਾ ਨੇ।
ਹਾਂ ਆਹ ਵੱਡਾ ਅਫਸਰ ਥੋੜੀ ਬਣਨਾ ਨੇ, ਡਾਕਟਰ ਬਣਨਾ ਨੇ। ਡਾਕਟਰ ਬਣਨਾ ਓਏ? ਹਾਂ, ਕੀ ਬਣਨਾ ਫਿਰ?
ਡਾਕਟਰ।
ਨਾਲੇ ਕਹਿੰਦਾ ਨਾ।
ਡਾਕਟਰ।
ਪੁਲਿਸਮੈਨ ਬਣ ਜਾ ਵੱਡਾ ਹੋ ਕੇ।
ਨਾ।
ਨਹੀਂ, ਪੁਲਿਸਮੈਨ ਨਹੀਂ ਬਣ ਸਕਦਾ ਇਹ,
ਹਮ,
ਬਾਕੀ ਕੁਛ ਨਹੀਂ ਪਤਾ।
ਕੈਪਟਨ ਬਣ ਜੂਗਾ ਚੱਲ ਇਹ ਤਾਂ।
ਕੈਪਟਨ ਅਮਰਿੰਦਰ ਸਿੰਘ?
ਸਿੱਧਾ ਸਿੱਧਾ ਲੈਫਟੀਨੈਂਟ ਭਰਤੀ ਹੋਊ ਇਹ।
ਨਾ ਨਾ, ਇਹਨੂੰ ਮੰਤਰੀ ਬਣਾਵਾਂਗੇ ਪਹਿਲਾਂ, ਆਪਾਂ ਨੂੰ ਕਰਾਵਾਂਗੇ, ਆਪਣਾ ਐਮਸੀ ਦੀਆਂ ਵੋਟਾਂ ਖੜਾ ਕਰਾਵਾਂਗੇ, ਫਿਰ ਐਮਪੀ ਦੀ ਕਰਾਵਾਂਗੇ। ਠੀਕ ਹੈ ਵਿਸ਼ਨੂੰ, ਮੰਤਰੀ ਬਣ ਜੀ ਵਿਸ਼ਨੂੰ, ਠੀਕ ਹੈ? ਰਾਜਨੀਤੀ ਸਿੱਖਣ ਲੱਗ ਜੀ ਪੁੱਤ। ਲੋ ਗਾਇਸ, ਮਾਤਾ ਕਰੀ ਜਾਂਦੇ ਹੁਣ ਜੋਤ।
ਕੀ ਬਣਾਇਆ?
ਆਹ ਦੇਖੋ ਫੋਨ ਤੇ ਗੱਲ ਕਰੀ ਜਾਂਦਾ, ਭੁੱਖ ਲੱਗੀ ਵੀ ਹੈ ਉਹਨਾਂ ਨੂੰ।
ਓਏ ਕੀ ਯਾਰ, ਰੋਜ਼ ਹੀ ਉਹੀ ਖਾਈ ਚੱਲੋ। ਓਏ ਰੋਜ਼ ਹੀ ਖਾਈ ਚੱਲੋ ਪੂਰੀ ਛੋਲੇ ਨਾ।
ਰੋਜ਼ ਕਿੱਥੋਂ? ਕੱਲ ਕਿਹੜੇ ਪੂਰੀ ਛੋਲੇ ਖਾਦੇ, ਦੱਸ ਮੈਨੂੰ ਪਹਿਲਾਂ।
ਮੈਂ ਨਹੀਂ ਮੈਂ ਨਹੀਂ ਖਾਣੀ।
ਹਾਂ, ਅੱਜ ਹੁਣ ਲੰਗਰ ਹੈ ਤਾਂ ਕਰਕੇ ਪੂਰੀ ਛੋਲੇ ਆ, ਦੱਸ। ਰੋਜ਼ ਤੂੰ ਬੜੇ, ਪਰਸੋਂ ਕਿਹੜੇ ਪੂਰੀ ਖਾਦਾ ਮੈਨੂੰ ਦੱਸ?
ਮੈਂ ਨਹੀਂ ਬੁਲਾਇਆ।
ਪਰਸੋਂ ਕਿਹੜੇ ਪੂਰੀ ਛੋਲੇ ਖਾਦੇ ਆ? ਚੌਥੇ ਕਿਹੜੇ ਪੂਰੀ ਛੋਲੇ ਖਾਦੇ, ਦੱਸ?
ਖਾਇਆ ਤਾਂ ਚੌਥਾ ਹੈ, ਮੈਨੇ ਖਾਧੇ ਆ।
ਕਦੋਂ ਖਾਦੇ ਆ? ਆਹ ਰੋਜ਼ ਹੀ ਖਾਈ ਚੱਲੋ ਲੱਗਿਆ ਵੱਡਾ ਆਇਆ ਹੁਣ, ਰੋਜ਼ ਹੀ ਕੁਲਚੇ ਛੋਲੇ ਖਾਈ ਚੱਲੋ। ਕੱਲ ਖਾ ਕੇ ਸਾਡੇ ਆ।
ਰੋਜ਼ ਤਾਂ ਖਾਣਾ।
ਆਹੋ, ਕੁਲਚੇ ਛੋਲੇ ਨਹੀਂ ਕਹਿੰਦਾ ਕਿ ਰੋਜ਼ ਹੀ ਖਾਈ ਜਾਈਏ ਹੁਣ।
ਮੰਮੀ ਨੂੰ ਫੋਨ ਕਰਕੇ ਕਹਿੰਦਾ, ਕਹਿੰਦਾ ਮੰਮੀ ਉਹ ਹੋਟ ਡੋਗ ਦੇ ਕੁਲਚੇ ਪਏ ਆ। ਮੰਮੀ ਕਹਿੰਦੇ ਭਾਈ ਹੁਣ ਉਹ ਪੁੱਤ ਕਿੱਥੇ, ਉਹ ਤਾਂ ਖਤਮ ਹੋ ਗਿਆ ਮੰਮੀ, ਕੱਲ ਹੁਣ ਬਰਥਡੇ ਸੀ ਹਨਾ, ਕਿ ਭਾਈ ਪੂਰੀ ਛੋਲੇ ਪਏ ਆ। ਹੁਣ ਕਹਿੰਦਾ ਰੋਜ਼ ਹੀ ਪੂਰੀ ਛੋਲੇ ਖਾਈ ਜਾਈਏ। ਮੈਂ ਕਿਹਾ ਤੂੰ ਐ ਦੱਸ ਪਹਿਲਾਂ ਕੱਲ ਕਿਹੜੇ ਪੂਰੀ ਛੋਲੇ ਖਾਧੇ ਆ, ਪਰਸੋਂ ਕਿਹੜੇ ਪੂਰੀ ਛੋਲੇ ਖਾਧੇ ਆ?
ਅੱਜ ਸੁਬਾਹ ਵੀ ਤੜਕੇ ਸਕੂਲ 'ਚ ਵੀ ਪੂਰੀ ਛੋਲੇ ਲੈ ਕੇ।
ਉਹ ਫਿਰ ਰੋਜ਼ ਤਾਂ ਨਹੀਂ, ਇਹ ਕਹਿੰਦਾ ਰੋਜ਼ ਹੀ ਪੂਰੀ ਛੋਲੇ ਖਾਈ ਚੱਲੋ। ਹੁਣ ਰੋਜ਼ ਕੁਲਚੇ ਕਿੱਥੋਂ ਆਈ ਜਾਣਗੇ? ਉਹ ਨਹੀਂ ਦੇਖਦਾ ਕਿ ਕੱਲ ਕੁਲਚੇ ਖਾਧੇ ਅੱਜ ਫੇਰ ਕੁਲਚੇ ਮੰਗੀ ਜਾਂਦਾ। ਵੀ ਰੋਜ਼ ਕੁਲਚੇ ਖਾਣੇ ਮਨਜ਼ੂਰ ਹੈ, ਵੀ ਪੂਰੀ ਛੋਲੇ ਤਾਂ ਅੱਜ ਹੀ ਖਾਧੇ ਆ ਪਤੰਦਰਾ, ਉਹ ਕਿਹੜਾ ਤੂੰ ਕੱਲ ਖਾਧੇ ਆ। ਕਿਆ ਯਾਰ ਵਿਸ਼ਨੂੰ ਯਾਰ ਪੁੱਤ ਯਾਰ ਤੂੰ ਯਾਰ। ਗਾਇਸ ਅੱਜ ਇੱਕ ਹੱਥ ਦਸਤਾਨਾ ਪਾ ਲਿਆ, ਦੇਖੋ ਮੈਨੂੰ ਯਾਦ ਆ ਗਿਆ ਉਹਨਾਂ ਫਿਲਮਾਂ ਸੀਨ ਨਹੀਂ ਹੁੰਦਾ ਹੁੰਦਾ ਸੀਗਾ, ਐ ਪੁਰਾਣੀ ਫਿਲਮਾਂ ਦਿਖਾਉਂਦੇ ਹੁੰਦੇ ਸੀਗੇ, ਦਸਤਾਨੇ ਪਾ ਕੇ ਐਂ ਕਰਕੇ ਕਤਲ ਕਰਦਾ ਹੁੰਦਾ ਸੀ, ਗਲਾ ਘੁੱਟ ਦਿੰਦਾ ਸੀਗਾ, ਚਾਕੂ ਮਾਰ ਦਿੰਦੇ ਸੀਗੇ। ਮੈਨੂੰ ਯਾਦ ਆਈ ਜਾਂਦਾ, ਮੈਨੂੰ ਆਪਦੇ ਆਪ ਨੂੰ ਐਂ ਲੱਗਿਆ ਮੈਂ ਗੁੰਡਾ ਹੁੰਦਾ ਹੈਂ। ਸਾਡਾ ਵਿਸ਼ਨੂੰ ਆ ਰਿਹਾ ਫੇਰ ਇੱਧਰ ਦੁਬਾਰਾ, ਵਿਸ਼ਨੂੰ ਚਲਾ ਗਿਆ, ਵਿਸ਼ਨੂੰ ਲੈ ਕੇ ਆ ਰਿਹਾ ਚੀਜੀ, ਗਜਰੇਲਾ ਗਜਰੂਲਾ ਲੈ ਕੇ ਆਈ ਜਾਂਦਾ ਵਿਸ਼ਨੂੰ। ਰੱਖਿਆ ਦੇਖ, ਮੈਨੂੰ ਫੀਲਿੰਗ ਆਈ ਜਾਂਦੀ ਆ ਮੈਂ ਕਤਲ ਕੁਤਲ ਕਰ ਦੂੰ ਕਿਸੇ ਦਾ। ਹਾਂ ਗਾਈਜ਼ ਆਪਾਂ ਚੱਲਦੇ ਉਧਰ ਵੀਰੇ ਵਾਲੇ ਪਾਸੇ, ਉਧਰ ਆਪਾਂ ਚਲਾਵਾਂਗੇ ਪਟਾਕੇ ਤੇ ਨਾਲ ਜਿਹੜੇ ਆਪਾਂ ਗੜਬੜੇ ਚੱਲਦੇ ਆ। ਵੀਰੇ ਦਾ ਫੋਨ ਆਇਆ ਸੀਗਾ, ਹੁਣ ਆਪਾਂ ਚੱਲਦੇ ਉਧਰ ਵੀਰੇ ਵਾਲੇ ਪਾਸੇ। ਲੋ ਜੀ ਗਾਈਜ਼ ਲੋਕਾਂ ਨੇ ਲਾ ਰੱਖੇ ਲੜੀਆਂ, ਦੇਖੋ ਪਟਾਕੇ ਚੱਲੀ ਜਾਂਦੇ ਆ ਹਲਕੀ ਹਲਕੀ ਆਵਾਜ਼ ਦੇ ਵਿੱਚ। ਆਪਾਂ ਵੀ ਚੱਲੇ ਹੁਣ ਉਧਰ ਵੀਰੇ ਵਾਲੇ ਪਾਸੇ ਚਲਾਣ ਪਟਾਕੇ। ਲੋ ਗਾਈਸ ਦੇਖੋ ਗੁੱਗੂ ਸਾਡੀ ਪਟਾਕੇ ਚਲਾਈ ਜਾਂਦੀ ਹੈ, ਦੀਵਾਲੀ ਬਣਾਈ ਜਾਂਦੀ ਹੈ ਗੁੱਗੂ ਅੱਜ। ਹੈ
ਯੈਸ।
ਲੋ ਜੀ ਭਈਆ ਜੀ ਐ ਕਰੀ ਲੈ ਮੈਂ ਫੜਾਂ, ਲਿਓ ਲਿਓ ਮੈਂ ਫੜਾਂ ਬਈ, ਐ ਬਾਅਦ ਨੂੰ ਲੱਗ ਜੂ ਤੁਹਾਡੀ।
ਨਾ ਨਾ, ਇੱਕ ਵਾਰ ਉਡਾਤਾ ਜੀ।
ਇਹ ਚਾਚੂ ਆ ਦੇਖੋ, ਇਹਦੇ ਵਿੱਚ ਪਾਪੜ ਪਿਆ,
ਕੀ?
ਪਾਪੜ ਪਿਆ ਇਹਦੇ ਵਿੱਚ। ਚਲ ਆ ਤੇਰੀ ਵਾਰੀ। ਪਾਪੜ ਪਿਆ ਪਟਾਕੇ ਦੇ ਵਿੱਚ।
ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ ਜੀ।
ਤਾਂ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਹੋਈ ਪਈ ਐ।
ਹਾਂ,
ਇਹ ਪੁੱਤ ਹੱਥ 'ਚ ਵੱਜੂ ਤੇਰੇ ਛਿੜਦੇ ਨੂੰ
ਇੱਕ ਉਡਾਇਆ ਸੀਗਾ, ਇੱਕ ਬਹੁਤ ਵਧੀਆ ਲੱਗਿਆ ਉੱਡਦਾ।
ਨੇ ਤਾਰਾ ਤਾਂ ਨਹੀਂ ਅੜਿਆ ਉੱਪਰ।
ਨਾ ਜਮਾ ਹੀ ਨਹੀਂ, ਹਵਾ ਇੱਧਰਲੀ ਆ ਨਾਲੇ ਮੈਂ ਥੋੜਾ ਇੱਧਰ ਕਰਕੇ ਉਡਾਊਂਗਾ ਨਾ ਹੁਣ।
ਮੇਰੀ ਪੁੱਤੀਆਂ ਦੇ।
ਉੱਥੇ ਲਿਆਉਣੇ ਆ।
ਲੋਕ ਦੇਖੋ ਜੀ ਗੜਬੜਾ ਉੱਡ ਰਿਹਾ ਸੀ,
ਗਾਇਸ, ਗੜਬੜਾ ਹੁੰਦਾ ਹੈ।
ਸਾਡੇ ਵੀਰ ਜੀ ਡਾ ਰਹੇ ਨੇ। ਕੀ ਚੀਜ਼ ਹੈ ਨਾ ਇਹ ਵੀ ਹਨਾ, ਕੀ ਚੀਜ਼ ਹੈ ਇਹ ਵੀ? ਅੱਗ ਦੇ ਧੂਏ ਦੇ ਪ੍ਰੈਸ਼ਰ ਨਾਲ ਹੀ ਉੱਡ ਜਾਂਦਾ ਹਨਾ।
ਚਲਾ ਦੋ, ਚਲਾ ਦੋ।
ਇਹ ਗਿਆ ਗਿਆ ਬਈ ਗਿਆ।
ਰਾਮ ਆਏਂਗੇ ਆਏਂਗੇ ਆਏਂਗੇ।
ਰਾਮ ਆਏਂਗੇ, ਆ ਗਏ ਰਾਮ ਪੁੱਤ।
ਛੱਡ ਦੋ ਬਸ। ਹੋ ਗਿਆ ਜੀ, ਦੇਖੋ ਹੋ ਗਿਆ ਬਈ ਉੱਪਰ।
ਹੋ ਗਿਆ।
ਜੈ ਸ਼੍ਰੀ ਰਾਮ।
ਆਪਣੀ ਛੱਤ ਹੀ ਆ ਕੇ
ਹੈਂ, ਹੋ ਗਿਆ ਉੱਤੇ।
ਹੈਂ? ਨਾ, ਕਿੰਨਾ ਵਧੀਆ ਗਿਆ ਦੇਖ।
ਹਾਂ, ਹੋ ਗਿਆ ਵੀ ਉੱਪਰ। ਕਿਆ ਬਾਤਾਂ ਨੇ।
काले काले बादलों पे पिंक पिंक गड़बड़ा।
ਕਿਆ ਲੈ ਕੇ ਤੂੰ ਚਲਾ।
ਹਾਂ, ਲਾਈਟਾਂ ਘੈਂਟ ਲੱਗਦੀਆਂ ਉੱਪਰ, ਲਾਈਟਾਂ ਨਾ ਉਹ ਵਾਲੀਆਂ, ਉਹ ਲਾਈਟਾਂ ਉੱਪਰ।
ਹੈਂ? ਘੈਂਟ ਆ।
ਇਹ ਤਾਂ ਉਹ ਗੱਲ ਹੋ ਗਈ, ਲੜੀਆਂ ਲਾਉਣ ਦੀ ਲੋੜ ਹੀ ਨਹੀਂ ਹਨਾ। ਆਹੀ ਦੇਖੋ ਆਹ ਲਾਈਟਾਂ ਕਿੱਡੇ ਸੋਹਣੇ ਲੱਗਦੀਆਂ ਯਾਰ, ਘੈਂਟ ਕੰਮ ਕਰਤਾ ਵੀਰ ਜੀ ਨੇ, ਲੜੀਆਂ ਲਾਉਣ ਦੀ ਲੋੜ ਹੀ ਨਹੀਂ। ਉਹ ਦੇਖੋ ਉੱਪਰ ਤੱਕ
ਇਹ ਕਿਹੜਾ ਇੱਕ ਵਾਰ ਚ ਹੀ ਹੋ ਜੂਗੀ।
ਗੁੱਠਾ। ਅੱਛਾ,
ਸਿੱਧਾ ਕਰਨਾ।
ਮੈਂ ਗੁੱਗੂ ਦੀ ਵੀਡੀਓ ਬਣਾਉਣ ਲੱਗ ਗਿਆ ਸੀ।
गाइस देखो मैं दो दो बना रही हूँ।
ਲਿਆ ਯਾ
ਲੋ ਜੀ, ਹੁਣ ਚਲਾਓ ਨਾ। ਹਾਂ, ਹੁਣ ਚੱਲੀ ਆ।
ਹੁਣ ਚੱਲੀ ਆ ਵੀਡੀਓ, ਪਹਿਲਾਂ ਮੈਂ ਵੀ ਕਰੀ ਜਾਂਦਾ। ਹਾਂ ਦੱਸ, ਹੁਣ ਚੱਲੀ ਆ ਵੀਡੀਓ।
ਪਤਾ ਨੀਚੇ ਰੱਖ ਕੇ ਆਪੇ ਉੱਡ ਜਾਂਦੇ ਹੁੰਦੇ ਆ ਇਹ, ਨੀਚੇ ਰੱਖ ਕੇ ਆਪੇ ਉੱਡ ਜਾਂਦੇ ਆ।
ਹੈਂ? ਮੇਰੇ ਉੱਪਰ ਨਾ ਛਿੜਦੀ ਓ, ਮੇਰੇ ਉੱਪਰ ਨਾ ਛਿੜਦੀ ਓ। ਹਾਂ ਕੱਢ ਜਾ ਵਾਲੇ,
ਓਏ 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 ਓਏ,
मेरे तो है नहीं।
ਹਵਾ ਹੀ ਬਹੁਤ ਚੱਲੀ ਜਾਂਦੀ ਹੈ, ਹਵਾ ਹੀ ਬਹੁਤ ਚੱਲੀ ਜਾਂਦੀ ਹੈ।
ਉੱਪਰੋਂ ਫੜ ਕੇ ਰੱਖਣ ਵਾਲੇ, ਗੈਸ ਬਣੀ ਨਹੀਂ ਇਹਦੇ ਵਿੱਚ। ਹਾਂ ਹਵਾ ਤੇਜ਼ ਹੈ। ਚੱਲ ਛੱਡ, ਜੇ ਹਲਕਾ ਜਿਹਾ ਛੱਡਿਆ ਜਾਂਦਾ ਤਾਂ।
ਹੋ ਗਿਆ ਬਈ, ਜੈ ਸ਼੍ਰੀ ਰਾਮ। ਗਿਆ ਬਈ, ਜੈ।
श्री कराऊंगा तो चलो आई ना चक्री चलाएंगे हम।
ਚੱਲ ਵੀ ਚੱਕ।
ਹਵਾ ਤੇਜ਼ ਆ। ਉਹ ਥੱਲੇ ਆ ਗਿਆ, ਥੱਲੇ ਆ ਗਿਆ।
ਨਹੀਂ ਆਇਆ, ਨਹੀਂ ਆਇਆ, ਨਹੀਂ ਆਇਆ।
ਨਹੀਂ ਆਇਆ, ਨਹੀਂ ਆਇਆ, ਗਿਆ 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 ਗਿਆ, ਹੋ ਗਿਆ ਬਈ।
ਲਿਆ
ਤਾਂ ਇੱਧਰ ਜਾ ਕੇ ਐਂ ਕਰ ਪਹਿਲਾਂ, ਐਂ ਕਰ, ਹਾਂ ਹਿਲਾ ਇੱਧਰ ਜਾ ਕੇ। ਹਾਂ, ਵੈਰੀ ਗੁੱਡ। ਨਹੀਂ ਹਿਲਾਈ ਜਾ। ਹਾਂਜੀ, ਚੱਲ ਚਲਾ ਇੱਧਰ ਕਰੀ ਚੱਕਰੀ, ਚਲਾਓ ਚੱਕਰੀ।
ਚੱਲ ਤੂੰ ਵੀ ਜਗਾ। ਹਾਂ ਲਾਗੀ ਦਾ ਲਾਈ ਰੱਖਣਾ ਇਹਨੂੰ। ਚੱਲ ਪਈ, ਚੱਲ ਪਈ, ਪਿੱਛੇ ਹਟ ਜਾ। ਨਹੀਂ ਚੱਲੀ, ਲਾਈ ਰੱਖਣਾ ਉਹਦੇ। ਚੱਲ ਪਈ।
ਇਹਦੇ ਨਾਲ ਮੇਰਾ ਹੱਥ
ਇੱਧਰ ਰੱਖ, ਇੱਧਰ ਰੱਖ, ਇੱਧਰ ਰੱਖ।
ਇਹਦੇ ਨਾਲ ਵੀ ਮੇਰਾ ਹੱਥ ਚੱਲਿਆ ਸੀ। ਭਈਆ ਹੱਥ ਫੜ ਲਿਆ ਸੀ ਮੇਰੇ ਨਾਲ।
ਕਿਆ ਬਾਤਾਂ ਨੇ ਬਈ।
ਇੱਧਰ, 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 ਇੱਧਰ ਪਟਾਕੇ ਪਏ ਆ, ਉੱਧਰ ਰੱਖ।
ਚੱਕਰੀ ਦੇਖ ਲਓ।
ਆਣਾ ਤੂੰ ਵੀ ਜਗਾ। ਓਏ ਆਇਆ, ਇੱਧਰ ਆਇਆ, ਇੱਧਰ ਆਇਆ।
ਆ ਕਰ ਇੱਧਰ ਜਗਾ ਪਿੱਛੇ ਕਰਕੇ ਬੂਬੀ, ਪਿੱਛੇ ਹਟ ਜਾ ਬਸ।
ਚੱਲ ਚਲਾ ਚਿੱਟ ਪੁੱਟ ਚਲਾ।
ਪਿੱਛੇ ਕਰਕੇ ਬੂਬੀ, ਹਾਂ ਚੱਲ।
ਆ ਲਓ, ਆ ਵੀ ਲੈ ਲਓ।
ਚੱਲ ਇੱਕ ਆ ਜਗਾ। ਇਹ ਵੱਡਾ ਹੈ ਨਾ, ਇਹ ਮੈਂ ਜਗਾਉਣਾ। ਚੱਲ ਨਹੀਂ ਜਗਿਆ, ਚੱਲ ਨਹੀਂ ਅੱਗੇ ਆਇਆ, ਅੱਗੇ ਆਇਆ, ਹੋਰ ਕਰ ਦੁਬਾਰਾ।
ਨਹੀਂ ਜਗਿਆ।
ਆ ਪਿੱਛੇ ਨਾ ਆਈ ਉੱਥੇ, ਚੱਲ ਫੜਾ ਬਾ ਬਾਈ।
ਇਹ ਪਤਾ ਨਹੀਂ ਕੀ ਹੈ ਜਿਹੜੇ ਵੀਰ ਜੀ ਚਲਾ ਰਹੇ ਆ। ਲਾ ਤਾਂ ਦੋ ਵੀ ਡਰੀ ਕਿਉਂ ਜਾਂਦੇ ਹੋ?
ਟਾਕਾ ਵੱਜ ਗਿਆ ਉਹਨਾਂ ਦਾ,
ਇਹ ਕੀ ਸੀਗਾ?
ਪਤਾ ਨਹੀਂ ਕਿਹੜਾ ਨਹੀਂ। ਚੱਲ ਉਹ ਜਗਾ ਦੇ। ਚੱਕਰੀ ਇੱਕ ਰਹਿ ਗਈ, ਜਗਾ ਦੇ। ਚੱਕਰੀ ਮੈਂ ਕਿਹਾ ਇੱਕ ਰਹਿ ਗਈ। ਰੱਖ, ਹਟ ਜਾ। ਹੋਰ ਵੀਰੂ
ਗੁੱਗੂ ਡਰਦਾ।
ਪਿੱਛੇ ਹਟ ਜਾ, ਪਿੱਛੇ ਹਟ ਜਾ, ਪਿੱਛੇ ਹਟ।
ਲੋ ਗਾਈਜ਼, ਆਪਾਂ ਘਰੇ ਆ ਗਏ। ਦੇਖੋ ਇੱਧਰ ਹੁਣ ਦੀਵੇ ਲੱਗੀ ਜਾਂਦੇ ਆ ਤੇ ਦੀਵੇ ਹੁਣ ਲੱਗ ਰਹੇ ਨੇ। ਅੱਜ ਪ੍ਰਾਣ ਪ੍ਰਤਿਸ਼ਠਾ ਹੋ ਚੁੱਕੀ ਮੰਦਿਰ ਦੀ, ਹੈ ਨਾ ਮੰਮੀ?
ਹੂੰ,
ਹੁਣ ਬਹੁਤ ਸੋਹਣੀ ਮੂਰਤੀ ਹੈ ਨਾ ਰਾਮ ਜੀ ਦੀ, ਐਨ ਪੂਰੇ ਗਹਿਣਿਆਂ ਨਾਲ ਸਜਾ ਰੱਖੀ ਹੈ ਨਾ ਹੁਣ, ਬਹੁਤ ਸੋਹਣੀ ਹੈ, ਹੱਸਦੇ ਨੇ।
ਬਹੁਤ ਸੋਹਣੀ ਆ ਬਹੁਤ। ਹੂੰ, ਸਾਰੇ ਹਾਂ ਸੋਨਾ ਨਾਲ ਸਾਰੇ ਮੰਦਰ ਸਜ ਗਏ।
ਹੂੰ ਦੀਵੇ ਲਾਏ ਜਾ ਰਹੇ ਨੇ ਮਾਤਾ ਨੇ। ਦੇਖੋ ਦੋ ਲਾਤੇ ਆਪਾਂ ਦਰਾਂ ਤੇ, ਇੱਕ ਉੱਥੇ ਲਾਇਆ ਤੁਲਸਾ ਮਾਂ ਕੋਲੇ। ਇਹ ਕਿੱਥੇ ਲਾਣਾ ਹੁਣ?
ਇਹ ਵੀ ਹੁਣ ਇੱਥੇ ਹੀ ਲਾ ਦਿੰਦੀ ਆ, ਹਵਾ ਚੱਲੀ ਜਾਂਦੀ ਹੈ ਨਾ।
ਹਵਾ ਬਹੁਤ ਨਹੀਂ, ਉੱਪਰ ਨਹੀਂ ਲੱਗਣੇ, ਬਹੁਤ ਜ਼ੋਰ।
ਆਪਣੇ ਲੱਗਣੇ ਇੱਥੇ ਹੀ ਲਾ ਦਿੰਦੀ
ਹਾਂ, ਹਵਾ ਬਹੁਤ ਚੱਲੀ ਜਾਂਦੀ ਆ।
ਆਪਾਂ ਤਾਂ ਦੀਪ ਮਾਲਾ ਹੀ ਕਰਨੀ ਆ।
ਹਾਂ
ਚਲੋ ਇੱਥੇ ਲਾ।
ਇੱਧਰ ਲਾ ਦਿਓ ਦੋ, ਇੱਧਰਲੇ ਪਾਸੇ ਦੋ, ਇੱਧਰ ਲਾ ਦਿਓ ਦੋ, ਪੌੜੀਆਂ ਰੱਖ ਦਿਓ ਸਾਈਡ ਤੇ, ਦੋ ਸਾਈਡ ਤੇ ਪੌੜੀਆਂ ਧਰ ਦਿਓ। ਤੂੰ ਤਾਂ ਪਲੇਟ ਤੁਸੀਂ ਏਡੀ ਭਾਰੀ ਚੱਕ ਲਈ, ਤਾਂ ਦੀਵੇ ਨਾਲ ਭਾਰੀ ਤਾਂ ਪਲੇਟ ਹੀ ਹੈ ਇਹ। ਹਾਂ ਹਾਂ, ਪਿੱਛੇ ਕਰਕੇ ਧਰਿਓ, ਬੁਝਣ ਬੁਝਣ ਨਾ ਦਿਖਾਇਓ। ਹਾਂ ਓਏ ਮਾਤਾ, ਚੱਲ ਠੀਕ ਹੈ। ਹਾਂ, ਪਹਿਲੀ ਪੌੜੀ ਤੇ ਰੱਖਦੇ ਹੁੰਦੇ ਆ, ਚੱਲ ਕੋਈ ਗੱਲ ਨਹੀਂ, ਚੱਲ ਠੀਕ ਹੈ, ਖੁਦ ਨਹੀਂ। ਦੋ ਇੱਧਰ ਧਰ ਦੋ, ਆਹ ਦਰਵਾਜ਼ੇ ਮੂਹਰੇ,
ਹਾਂ
ਆਹ ਗੇਟ ਮੂਹਰੇ ਧਰ ਦੋ। ਸਹੀ ਹੈ ਨਾ?
ਹਾਂ।
ਤੇ ਬਾਹਰ ਖੋਲ ਦੋ, ਮੈਂ ਕਹਿੰਦਾ ਅੱਜ ਥੋੜਾ ਚਿਰ ਕਿ ਮੱਛਰ ਆ ਜਾਣਗੇ ਅੰਦਰ।
ਨਾ ਬਸ ਬਾਹਰ ਨੂੰ ਤਾਂ ਕੋਈ ਗੱਲ ਨਹੀਂ, ਬਾਹਰ ਤਾਂ ਖੁੱਲ੍ਹਾ ਹੀ ਹੈ ਮੇਨ ਗੇਟ।
ਆ ਲਓ, ਚਲੋ ਮੈਂ ਜਾ ਕੇ ਆਇਆ ਕੰਮ ਮਾੜਾ ਜਿਹਾ। ਲਓ ਜੀ, ਦੇਖੋ ਗਾਇਸ, ਉਤਸਵ ਮਨਾਇਆ ਜਾ ਰਿਹਾ ਪੂਰਾ। ਘਰੇ ਜਾ ਰਹੇ ਸੀਗੇ, ਦੇਖੋ ਰਾਸਤੇ ਦੇ ਵਿੱਚ ਦੇਖਿਆ, ਮੈਂ ਕਿਹਾ ਰੁਕ ਲਈਏ ਦੋ ਮਿੰਟ। ਗਾਇਸ, ਘਰੇ ਪਹੁੰਚ ਗਏ ਆਪਾਂ ਤੇ ਦੇਖੋ ਅੱਜ ਵਲੋਗ ਦੇਖੀ ਜਾਂਦੇ ਆ ਇਹ, ਦੇਖਿਆ ਨਹੀਂ ਸੀਗਾ ਇਹਨਾਂ ਨੇ ਅੱਜ। ਹੁਣ ਮੰਮੀ ਨੇ ਦੋਨੇ ਨੇ ਲਾ ਕੇ ਹੁਣ ਦੇਖੀ ਜਾਂਦੇ ਆ। ਸਵੇਰ ਦਾ ਅੱਜ ਬੀਜੀ ਸੀਗੇ, ਹੁਣ ਦੇਖੀ ਜਾਂਦੇ ਵਲੋਗ। ਗਾਇਸ, ਦੇਖੋ ਬਾਹਰ ਪਟਾਕੇ ਚੱਲੀ ਜਾਂਦੇ, ਉਹ ਦੇਖੋ, ਕੀ ਬਾਤ ਹੈ ਯਾਰ। ਲੋਕਾਂ ਦੀ ਗਾਇਸ ਖੁਸ਼ੀ ਬਹੁਤ ਹੈ ਯਾਰ, ਸਾਨੂੰ ਵੀ ਖੁਸ਼ੀ ਬਹੁਤ ਹੈ। ਦੇਖੋ ਪੰਜ ਸੌ ਸਾਲ ਬਾਅਦ ਦਿਨ ਆਇਆ ਤੇ ਖੁਸ਼ ਨਸੀਬ ਆ ਆਪਾਂ ਜਿਹੜਾ ਆਪਾਂ ਦਿਨ ਦੇਖਦੇ ਆ ਆਪਦੀ ਅੱਖੀ ਹਨਾ ਜਿਉਂਦੇ ਜੀ। ਜਿਨ੍ਹਾਂ ਨੇ ਸੰਘਰਸ਼ ਕੀਤੇ ਉਹਦੇ ਵਿਚਾਰੇ ਚੱਲ ਵਸੇ, ਪਰ ਉਹਨਾਂ ਦੇ ਸੰਘਰਸ਼ ਨੂੰ ਯਾਰ ਸਲਾਮ ਹੈ, ਉਹਨਾਂ ਦੇ ਸੰਘਰਸ਼ ਦੇ ਬਦੌਲਤ ਅੱਜ ਇਹ ਦਿਨ ਆਇਆ ਹੈਗਾ। ਤੇ ਗਾਇਸ, ਚਲੋ ਹੁਣ ਆਪਾਂ ਡਿਨਰ ਵਗੈਰਾ ਕਰਦੇ ਆ ਤੇ ਆਪਾਂ ਕਰਦੇ ਆ ਆਪਣੇ ਬਲੌਗ the and. ਮਿਲਦੇ ਤੁਹਾਨੂੰ ਕੱਲ ਦੇ ਇੱਕ ਨਵੇਂ ਬਲੌਗ ਦੇ ਨਾਲ। ਉਮੀਦ ਹੈ ਸਾਡਾ ਬਲੌਗ ਵਧੀਆ ਲੱਗਿਆ ਹੋਵੇਗਾ। ਜੇ ਵਧੀਆ ਲੱਗਿਆ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਓ ਤੇ ਚੈਨਲ ਸਬਸਕ੍ਰਾਈਬ ਕਰ ਦਿਓ। Bye bye, good night, take care, ਜੈ ਹਿੰਦ।